ਵੱਡੀ ਵੱਡੀ ਘਟਨਾ ਹੋਈ ਹੈ ਇਸ ਤੋਂ।
ਦੇਖੋ, ਬਹੁਤ ਮਾੜੀ ਘਟਨਾ ਹੋਈ ਆ ਤੇ ਉਸ ਦਰਬਾਰ ਦੇ ਵਿੱਚ ਉਸ ਦੇ ਮੁੱਖ ਦੁਆਰ ਤੇ ਇਸ ਤਰ੍ਹਾਂ ਦੀ ਘਟਨਾ ਵਾਪਰਨੀ, ਕਿਸੇ ਵਿਅਕਤੀ ਤੇ ਗੋਲੀ ਨਾਲ ਹਮਲਾ ਕਰਨਾ, ਇਹ ਆਪਣੇ ਆਪ ਦੇ ਵਿੱਚ ਇਸ ਧਾਰਮਿਕ ਸਥਾਨ ਦੀ ਮਰਯਾਦਾ ਦੇ ਪੂਰਨ ਤੌਰ ਤੇ ਉਲਟ ਹੈ। ਤੇ ਖਾਸ ਤੌਰ ਤੇ ਮੈਂ ਇਹ ਗੱਲ ਕਹਿ ਦਿਆਂ ਕਿ ਜਦੋਂ ਸਿੰਘ ਸਾਹਿਬ ਨੇ ਜਿਹੜਾ ਜ਼ਿਕਰ ਕਰਤਾ ਕਿ ਇੱਥੇ ਜਿਹੜੀ ਸੇਵਾ ਲੱਗੀ ਸੀ ਉਹ ਸੁਖਬੀਰ ਸਿੰਘ ਬਾਦਲ ਨਹੀਂ ਸੀ, ਉਹ ਇਸ ਇਸ ਸਥਾਨ ਦੇ ਇੱਕ ਸੇਵਾਦਾਰ ਦੇ ਤੌਰ ਤੇ ਇੱਕ ਸੇਵਾ ਨਿਭਾ ਰਿਹਾ ਸੀ। ਸੋ ਬਹੁਤ ਮਾੜੀ ਗੱਲ ਆ, ਸਾਰੀ ਦੁਨੀਆ ਨੇ ਇਸ ਗੱਲ ਨੂੰ ਮਾੜਾ ਮੰਨਿਆ। ਸੋ ਅਸੀਂ ਆਸ ਕਰਾਂਗੇ ਕਿ ਜਿਹੜੀ ਸਰਕਾਰ ਆ, ਭਾਵੇਂ ਕਿ ਪਿਛਲੇ ਸਮੇਂ 'ਚ ਨਾਕਾਮ ਰਹਿੰਦੀ ਰਹੀ ਆ, ਪਰ ਇਸ ਮਾਮਲੇ ਦੇ ਵਿੱਚ ਇਹਦਾ ਪਿਛੋਕੜ, ਇਹਦਾ ਕਾਰਨ, ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਨੇ, ਕੀ ਮਕਸਦ ਸੀ, ਉਸ ਨੂੰ ਜਿਹੜੀ ਹੈ ਇਹ ਕੀ ਨਾ ਘੋਖ ਕੇ ਲਿਆਉਣਗੇ। ਪਰ ਅਸੀਂ ਇਹ ਗੱਲ ਦੇਖ ਰਹੇ ਹਾਂ ਕਿ ਪਰਸੋਂ ਦੀ ਅਕਾਲ ਤਖਤ ਸਾਹਿਬ ਵਿਖੇ ਜੋ ਉੱਥੇ ਪ੍ਰਕਿਰਿਆ ਹੋਈ ਆ, ਜਿਸ ਨੂੰ ਕੁੱਲ ਦੁਨੀਆ ਦੇ ਅੰਦਰ ਸਨਮਾਨ ਦਿੱਤਾ ਗਿਆ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸਨਮਾਨਿਆ ਗਿਆ, ਜਿੱਥੇ ਸੁਖਬੀਰ ਸਿੰਘ ਬਾਦਲ ਸਮੇਤ ਉਹਨਾਂ ਦੇ ਸਾਥੀਆਂ ਨੇ ਸਿਰ ਝੁਕਾ ਕੇ ਉਹਨਾਂ ਦੀ ਹਰ ਗੱਲ ਨੂੰ ਕਬੂਲਿਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਸ਼ਾਨ ਤੇ ਸਥਾਪਤੀ ਹੋਈ ਆ। ਤੋ ਉਸ ਗੱਲ ਨੂੰ ਕਿਤੇ ਤੋੜਨ ਵਾਸਤੇ ਤਾਂ ਨਹੀਂ ਇਹ ਗੱਲ ਵਾਪਰੀ। ਸੋ ਜੇ ਸਿਆਸੀ ਵਿਰੋਧ ਆ ਤਾਂ ਜਿਹੜੀ ਗੱਲ ਕੀਤੀ ਗਈ ਹੈ ਉਦੋਂ ਵੀ ਮਾੜੀ ਗੱਲ ਆ, ਕਿਉਂਕਿ ਇਹ ਜਿਹੜਾ ਘਰ ਆ ਇਹ ਜੋੜਦਾ ਵਾ, ਇਹ ਤੋੜਦਾ ਨਹੀਂ, ਇਹ ਦੂਰੀਆਂ ਖਤਮ ਕਰਦਾ, ਇਹ ਨਫ਼ਰਤਾਂ ਖਤਮ ਕਰਦਾ।
ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਆਇਆ ਇਸ ਤੋਂ ਬਾਅਦ ਕਿ ਜੇ ਗੋਲੀ ਲੱਗ ਜਾਂਦੀ ਤਾਂ ਪੰਜਾਬ ਵਿੱਚ ਮਾਹੌਲ ਜਿਹੜਾ ਸੀ ਖਰਾਬ ਹੋ ਸਕਦਾ ਸੀ।
ਰਵਨੀਤ ਸਿੰਘ ਬਿੱਟੂ ਉਹਨਾਂ ਦੇ ਬਿਆਨ ਨੂੰ ਮੈਂ ਬੜਾ ਵਜਨ ਨਹੀਂ ਦਿੰਦਾ, ਕਿਉਂਕਿ ਉਹਨਾਂ ਦੇ ਬਿਆਨ ਅੱਜ ਹੋਰ ਹੁੰਦੇ ਆ, ਕੱਲ੍ਹ ਹੋਰ ਹੁੰਦੇ ਆ। ਪਰ ਇਹ ਗੱਲ ਠੀਕ ਹੈ ਬਿਲਕੁਲ ਕਿ ਗੁਰੂ ਨੇ ਕਿਰਪਾ ਕੀਤੀ ਹੈ, ਇਹ ਗੋਲੀ ਜਿਹੜੀ ਆ ਘਟਨਾ ਸੀਗੀ, ਇਹ ਦੁਰਘਟਨਾ ਨਹੀਂ ਬਣੀ।
ਤਾਂ ਗਰੇਵਾਲ ਸਾਹਿਬ, ਕੀ ਲੱਗਦਾ ਗੁਰੂ ਘਰ ਦੇ ਬਾਹਰ ਜਿਹੜੀ ਗੋਲੀ ਚੱਲਣੀ ਕਿੰਨੀ ਕੁ ਚੰਗੀ ਗੱਲ ਹੈ? ਜਿਸ ਤੁਸੀਂ ਵੇਖ ਸਕਦੇ ਕਿ ਜਿਹੜੀ ਸੰਗਤ ਆ ਉਹਨਾਂ ਦੇ ਮਨਾਂ 'ਚ ਕਾਫੀ ਰੋਸ ਪਾਇਆ ਜਾ ਰਿਹਾ ਤੇ ਕਈਆਂ ਕਈਆਂ ਮਨਾਂ 'ਚ ਦਹਿਸ਼ਤ ਵੀ ਨਜ਼ਰ ਆ ਰਹੀ ਕਿ ਗੁਰੂ ਘਰ ਆ ਕੇ ਇਹੋ ਜਿਹੇ ਕੰਮ ਹੋ ਰਹੇ।
ਨਹੀਂ, ਉਸ ਮੌਕੇ ਜਿਹੜੀ ਗੱਲ ਸੀ ਉਸ ਗੱਲ ਦੀ ਦਹਿਸ਼ਤ ਤਾਂ ਹੈ ਸੀ, ਪਰ ਬਾਕੀ ਤਾਂ ਸੰਗਤ ਇਸ ਗੱਲ ਨੂੰ ਨਿੰਦ ਰਹੀ ਹੈ, ਵੱਡੇ ਪੱਧਰ ਤੇ ਨਿੰਦ ਰਹੀ ਹੈ। ਇਸ ਗੱਲ ਦਾ ਰੋਸ ਹੈ ਆਵਾਮ ਦੇ ਅੰਦਰ ਕਿ ਇਹ ਗੱਲ ਜਿਹਨੇ ਵੀ ਕੀਤੀ ਹੈ ਮਾੜੀ ਕੀਤੀ ਹੈ।
ਗਰੇਵਾਲ ਸਾਹਿਬ, ਕੀ ਕਹਿਣਾ ਚਾਹੋਗੇ ਕਿ ਜਿਹੜਾ ਨਰੈਣ ਸਿੰਘ ਜੋੜਾ ਇਕੱਲਾ ਹੈ ਕਿ ਨਾਲ ਕੋਈ ਹੋਰ ਸਾਥੀ ਵੀ ਹੈਗੇ?
ਨਹੀਂ, ਅਸੀਂ ਕੁਝ ਨਹੀਂ ਕਹਿ ਸਕਦੇ, ਸਰਕਾਰ ਇਸ ਗੱਲ ਬਾਰੇ ਦੱਸੇ। ਹੁਣ ਤਾਂ ਬੰਦਾ ਉਹਨਾਂ ਦੇ ਕੋਲ ਹੈ, ਉਹ ਇਹ ਗੱਲ ਦੱਸੇ ਇਹਦਾ। ਪਰ ਪਿਛਲੇ ਸਮੇਂ 'ਚ ਇਹ ਸਰਕਾਰ ਦੀ ਫੇਲ ਹੋ ਰਹੀ ਆ, ਇਹਨੇ ਕਦੇ ਵੀ ਕੋਈ ਨਿਚੋੜ ਨਹੀਂ ਕੱਢਿਆ। ਬਹੁਤ ਸਾਰੀਆਂ ਘਟਨਾਵਾਂ ਤੇ ਵਾਪਰੀਆਂ ਪਰ ਕਦੇ ਨਿਚੋੜ ਨਹੀਂ ਆਇਆ। ਪਰ ਅਸੀਂ ਆਸ ਕਰਦੇ ਹਾਂ ਕਿਉਂਕਿ ਪੰਜਾਬ ਦੇ ਹਾਲਾਤਾਂ ਨਾਲ ਤੇ ਇੱਕ ਵੱਡੀ ਪਾਰਟੀ ਦੇ ਨਾਲ ਤੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜਿਹੜੀਆਂ ਸੇਵਾਵਾਂ ਲੱਗੀਆਂ ਸੀ, ਇਹਨਾਂ ਤੇ ਵਾਪਰੀ ਜਿਹੜੀ ਇਸ ਤਰ੍ਹਾਂ ਦੀ ਘਟਨਾਵਾਂ, ਉਸ ਲਈ ਸਰਕਾਰ ਜ਼ਰੂਰ ਜਵਾਬ ਦੇਵੇ।
ਗਰੇਵਾਲ ਸਾਹਿਬ, ਪ੍ਰਸ਼ਾਸਨ ਤੇ ਇੱਕ ਸਵਾਲ ਉੱਠਦਾ ਦਿਖਾਈ ਦੇ ਰਿਹਾ ਕਿਉਂਕਿ
ਪ੍ਰਸ਼ਾਸਨ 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 ਨੇ ਫਿਰ ਨੇ ਫਿਰ ਇਹ ਕਾਬੂ ਕਿਉਂ ਨਹੀਂ ਕੀਤਾ?
ਕੀਤਾ ਜਾ ਰਿਹਾ
ਇੱਕ ਵੱਡਾ ਸਵਾਲ ਆ। ਪ੍ਰਸ਼ਾਸਨ ਟੋਟਲ ਇਸ ਗੱਲ ਲਈ ਫੇਲ ਹੋ ਰਿਹਾ।